ਦੋਸਤੋ, ਪਿੰਡ ਤੁੰਗਾ ਵਿਖੇ ਅੱਜ ਡੇਂਗੂ ਤੋਂ ਬਚਾਅ ਲਈ ਸਪਰੇਅ ਦਾ ਛਿੜਕਾਅ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਸਿਹਤ ਅਧਿਕਾਰੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ civil surgeon doctor Kirpal Singh, senior medical ਅਫਸਰ ਡਾਕਟਰ ਹਰਪ੍ਰੀਤ ਸਿੰਘ ਲੌਂਗੋਵਾਲ ਅਤੇ ਐਪੀਡੀਮੋਲੋਜਿਸਟ ਡਾਕਟਰ ਉਪਾਸਨਾ ਬਿੰਦਰਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹੀ ਇਹ ਪਿੰਡ ਤੁੰਗਾ ਵਿਖੇ ਸਪਰੇਅ ਦਾ ਛਿੜਕਾਅ ਕੀਤਾ ਜਾ ਰਿਹਾ ਹੈ। ਉਹਨਾਂ ਪਿੰਡ ਦੇ ਲੋਕਾਂ ਨੂੰ ਡੇਂਗੂ ਅਤੇ ਚਿਕਨਗੁਣੀਆ ਤੋਂ ਬਚਾਅ ਲਈ ਜਾਣਕਾਰੀ ਵੀ ਦਿੱਤੀ। ਇਸ ਮੌਕੇ ਗੁਰਪ੍ਰੀਤ ਸਿੰਘ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਜੀ ਮਤਲਬ ਜਿਹੜਾ ਡੇਂਗੂ ਮੱਛਰ ਦਾ ਜਿਹੜਾ ਲਾਰਵਾ ਗਾ, ਉਹਨੂੰ ਖਤਮ ਕਰਨ ਲਈ ਟੈਮੀਫਾਸ ਇੱਕ ਸਪਰੇਅ ਆਪਾਂ ਕਰ ਰਹੇ ਹਾਂ ਪਿੰਡ ਦੇ ਵਿੱਚ, ਜਿੱਥੇ ਇੱਕ ਪਾਣੀ ਕੀ ਖੜਾ ਗਾ, ਜਿਵੇਂ ਕਲੋਨੀਆਂ ਹੋਈਆਂ ਜਾਂ ਟੋਭਾ ਹੋਇਆ ਜੀ, ਜਾਂ ਹੋਰ ਆਪਣੀਆਂ ਸਾਂਝੀਆਂ ਥਾਵਾਂ ਨੇ, ਠੀਕ ਹੈ ਨਾ, ਨਾਲੀਆਂ ਹੋਈਆਂ ਜਿੱਥੇ ਪਾਣੀ ਰੁਕਿਆ ਹੋਇਆ ਗਾ, ਉਹਦੇ ਵਿੱਚ ਇਹ ਮਤਲਬ ਮਤਲਬ ਉਹਨੂੰ ਮੱਛਰ ਦੇ ਲਾਰਵੇ ਨੂੰ ਖਤਮ ਕਰਨ ਲਈ ਸਪਰੇਅ ਕਰ ਰਹੇ ਹਾਂ ਅੱਜ ਪਿੰਡ ਦੇ ਵਿੱਚ, ਤੁੰਗਾਂ ਦੇ ਵਿੱਚ।
ਇਹ ਇਕੱਲਾ ਸਾਂਝੀਆਂ ਥਾਵਾਂ ਤੇ ਕਰਨਾ ਜਾਂ ਘਰਾਂ ਘਰਾਂ ਦੇ ਵਿੱਚ ਵੀ ਕੁਛ?
ਨਹੀਂ, ਘਰਾਂ 'ਚ ਵੀ ਜਿਹੜੇ ਬਾਹਰ ਮਤਲਬ ਗਲੀਆਂ ਨੇਗੀਆਂ ਜੀ, ਠੀਕ ਹੈ ਨਾ, ਮੇਨ ਰਸਤੇ ਨੇ ਆਪਣੇ, ਸਾਰੇ ਕਿਤੇ ਹੋਊਗਾ ਜੀ। ਬਾਕੀ ਜਿੱਥੇ ਵੀ ਇਹਦੇ ਪੰਚਾਇਤ ਨਗਰ ਦੇ ਸਹਿਯੋਗ ਨਾਲ ਸਾਰੇ ਕਿਤੇ ਕੀਤਾ ਜਾਊਗਾ। ਤੇ ਅੱਜ ਕੱਲ੍ਹ ਕਿਉਂਕਿ ਮੌਸਮ ਹੈ ਡੇਂਗੂ ਦਾ, ਮਤਲਬ ਮੱਛਰ ਦਾ ਲਾਰਵਾ ਇਹ ਡੇਂਗੂ ਵਾਲਾ ਪੈਦਾ ਹੋ ਰਿਹਾ ਜੀ। ਮੀਂਹ ਦੇ ਕਾਰਨ ਬਰਸਾਤੀ ਪਾਣੀ ਜਿੱਥੇ ਪਾਣੀ ਖੜਦਾ ਗਾ, ਉੱਥੇ ਇਹ ਡੇਂਗੂ ਵਾਲੇ ਮੱਛਰ ਦਾ ਲਾਰਵਾ ਪੈਦਾ ਹੁੰਦਾ ਗਾ, ਠੀਕ ਹੈ। ਉਹਨੂੰ ਖਤਮ ਕਰਨ ਲਈ ਇਹ ਸਪਰੇਅ ਕੀਤੀ ਜਾਂਦੀ ਹੈ ਤਾਂ ਜੋ ਉਹ ਲਾਰਵਾ ਪੈਦਾ ਜਿਹੜਾ ਹੋਇਆ ਉਹਨੂੰ ਖਤਮ ਕੀਤਾ ਜਾ ਸਕੇ। ਬਾਕੀ ਹਰੇਕ ਸਿਹਤ ਵਿਭਾਗ ਵੱਲੋਂ ਹਰੇਕ ਸ਼ੁੱਕਰਵਾਰ ਨੂੰ ਡਰਾਈ ਡੇ ਮਨਾਇਆ ਜਾਂਦਾ ਗਾ, ਜਿਹਦੇ ਵਿੱਚ ਘਰਾਂ ਵਿੱਚ ਜਾ ਕੇ ਲੋਕਾਂ ਨੂੰ, ਮਤਲਬ ਸੱਥਾਂ ਵਿੱਚ ਜਾ ਕੇ ਲੋਕਾਂ ਨੂੰ ਇਹ ਦੱਸਿਆ ਜਾਂਦਾ ਗਾ ਵੀ ਆਪਾਂ ਹਫ਼ਤੇ ਵਿੱਚ ਇੱਕ ਵਾਰ ਵੀ ਜੇ ਆਪਾਂ ਕੂਲਰਾਂ ਦੀ ਪਾਣੀ ਦੇ ਖੇਲਾਂ ਨੇ ਜਿਵੇਂ, ਜਾਂ ਬਰਸਾਤੀ ਮੌਸਮ ਕਰਕੇ ਜਿੱਥੇ ਪਾਣੀ ਰੁਕਦਾ ਗਾ, ਖੜਦਾ ਗਾ, ਠੀਕ ਹੈ ਨਾ, ਬਾਹਰ ਆਪਣੇ ਸਮਾਨ ਪਿਆ ਹੁੰਦਾ, ਕੋਈ ਟਾਇਰ ਪਏ ਹੁੰਦੇ ਨੇ, ਉਹਨੂੰ ਆਪਾਂ ਇੱਕ ਵਾਰ ਹਫ਼ਤੇ ਵਿੱਚ ਖੇਲਾਂ ਨੂੰ ਵਗੈਰਾ ਨੂੰ ਜ਼ਰੂਰ ਸਾਫ਼ ਕਰੋ ਤਾਂ ਜੋ ਜਿਹੜਾ ਲਾਰਵਾ ਬਣਿਆ ਹੁੰਦਾ ਉਹ ਖਤਮ ਕੀਤਾ ਜਾ ਸਕੇ, ਠੀਕ ਹੈ ਨਾ। ਇਸ ਸੰਬੰਧੀ ਜਾਣਕਾਰੀ ਲੋਕਾਂ ਨੂੰ ਸੁਚੇਤ ਕੀਤਾ ਜਾਂਦਾ ਗਾ, ਡੇਂਗੂ ਮੱਛਰ ਬਾਰੇ, ਮਲੇਰੀਆ ਬਾਰੇ ਸੰਬੰਧੀ ਦੱਸਿਆ ਜਾਂਦਾ ਸਾਰਾ, ਤਾਂ ਜੋ ਆਪਾਂ ਇਸ ਚੀਜ਼ ਤੋਂ ਬਚਾਅ ਕੀਤਾ ਜਾ ਸਕੇ ਆਪਣਾ।
ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਉਹ ਤੁਹਾਡੇ ਨਾਲ ਕਿੱਥੇ ਸੰਪਰਕ ਕਰ?
ਹਾਂ, ਉਹ ਜਿਵੇਂ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਸਬ ਸੈਂਟਰ ਆਪਣੇ ਤੁੰਗਾਂ ਦੇ ਵਿੱਚ ਆਪਣੇ ਨਾਲ ਕੰਟੈਕਟ ਕਰ ਸਕਦਾ। ਇਹਦਾ ਟੈਸਟ ਵੀ ਫ੍ਰੀ ਹੈ ਜੀ ਮਲੇਰੀਆ ਦਾ। ਤੇ ਬਾਕੀ ਇਸ ਸੰਬੰਧੀ ਮਤਲਬ ਕੋਈ ਹੋਰ ਜੋ ਦਵਾਈ ਆਉਂਦੀ ਹੈ ਕੋਈ, ਉਹ ਵੀ ਦਿੱਤੀ ਜਾਂਦੀ ਹੈਗੀ। ਜ਼ਿਆਦਾ ਕੋਈ ਪ੍ਰੋਬਲਮ ਆਉਣ ਤੇ ਤੇ ਆਪਣੇ ਸਰਕਾਰੀ ਹਸਪਤਾਲ ਵਿੱਚ ਇਸ ਦਾ ਇਲਾਜ ਪੂਰਾ ਫ੍ਰੀ ਕੀਤਾ ਜਾਂਦਾ ਜੀ।
ਠੀਕ ਹੈ ਜੀ।